ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਸਾਰੇ ਜਣੇ ਠੀਕ ਹੋ, ਵਧੀਆ ਹੋ? ਚਲੋ ਜੀ, ਅੱਜ ਤਾਂ ਪਤਾ ਹੀ ਹੈ ਕੌਣ ਕਿਵੇਂ ਹੈ, ਕੌਣ ਨਹੀਂ। ਅੱਜ ਸਾਰੇ ਪੂਰੇ ਵਰਲਡ ਦੇ ਵਿੱਚ, ਭਾਵੇਂ ਉਹ ਕੋਈ ਕਹਿੰਦੇ ਨੇ ਛੋਟੇ ਜਿਹੇ ਤਿਣਕੇ ਪਿੰਡ ਤੋਂ ਲੈ ਕੇ ਵੱਡੇ ਸਿਟੀਆਂ ਤੋਂ ਲੈ ਕੇ ਵੱਡੀਆਂ ਸਟੇਟਾਂ ਤੋਂ ਲੈ ਕੇ ਪੂਰੇ ਵਰਲਡ ਤੋਂ ਲੈ ਕੇ, ਇੱਕੋ ਹੀ ਦਿਮਾਗ ਦੇ ਵਿੱਚ, ਇੱਕੋ ਹੀ ਦਿਲ ਦੇ ਵਿੱਚ ਗੱਲ ਹੈ। ਅੱਜ ਆਪਣਾ ਵੀਰ ਆਪਣੇ ਵਿੱਚ ਨਹੀਂ ਰਿਹਾ ਹੈਗਾ ਜੀ, ਜਵੰਦਾ ਵੀਰ। ਤੇ ਬਹੁਤ ਉਹਨੇ ਕੋਸ਼ਿਸ਼ ਕਰੀ, ਮੌਤ ਦੇ ਨਾਲ ਬਹੁਤ ਖੇਲਿਆ ਵੀਰ, ਬਹੁਤ ਜ਼ਿੰਦਗੀ ਔਰ ਮੌਤ ਦੇ ਨਾਲ ਬਹੁਤ ਖੇਲਿਆ, ਪਰ ਜ਼ਿੰਦਗੀ ਤੋਂ ਹਾਰ ਗਿਆ। ਅੱਜ ਵੀਰ ਨਹੀਂ ਰਿਹਾ ਹੈਗਾ ਤੇ ਵੀਰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਅੱਜ ਕਹਿੰਦੇ ਨੇ ਇੱਕ ਲਿਬਾਸ ਪੂਰਾ ਕਰਕੇ ਦੂਜੇ ਲਿਬਾਸ ਨੂੰ ਧਾਰਨ ਕਰ ਲਿਆ ਵੀਰ ਨੇ। ਚਲੋ ਜੀ, ਜਾਣਾ ਤਾਂ ਸਭ ਨੇ ਆ, ਰਿਹਾ ਤੇ ਇੱਥੇ ਧਰਤੀ ਤੇ ਕੋਈ ਨਹੀਂ, ਰਿਸ਼ੀ ਮੁਨੀ ਨਹੀਂ ਰਹੇ, ਪੀਰ ਪੈਗੰਬਰ ਨਹੀਂ ਰਹੇ, ਅਸੀਂ ਤਾਂ ਕਿਆ ਚੀਜ਼ ਹੈ। ਪਰ ਬਹੁਤ ਛੋਟੀ ਉਮਰੇ ਜਦੋਂ ਕੋਈ ਲੰਘ ਜਾਂਦਾ ਉਹਦਾ ਦੁੱਖ ਬਹੁਤ ਆਉਂਦਾ ਹੈ। ਤੇ ਇਸ ਕਰਕੇ ਫਿਰ ਅੱਜ ਸਾਡੇ ਬਲੌਗ ਬਣੇ ਪਏ ਨੇ, ਕਈ ਬਲੌਗ ਬਣੇ ਪਏ ਆ, ਪਰ ਅੱਜ ਸਵੇਰ ਦਾ ਜਦੋਂ ਦਾ ਮੈਂ ਨਾ ਇੱਕ ਵੀਰ ਦਾ ਸਟੇਟਸ ਦੇਖਿਆ ਸੀ, ਮੈਂ ਨਾ ਕਿਚਨ 'ਚ ਭਾਂਡੇ ਸਾਫ਼ ਕਰ ਰਹੀ ਸੀ ਚਾਹ ਚੂਹ ਦੇ ਸਵੇਰੇ ਹੀ, ਤੇ ਪਤਾ ਨਹੀਂ ਟਾਈਮ ਕਿੰਨੇ ਕੁ ਦਾ ਸੀ, ਉਹ ਵੀਰ ਦੇ ਸਟੇਟਸ ਤੋਂ ਪਤਾ ਚੱਲ ਜੂਗਾ, ਦਿਮਾਗ ਨਹੀਂ ਕੰਮ ਕਰ ਰਿਹਾ ਹੈਗਾ। ਤੇ ਮੈਂ ਨਾ ਕਾਲ ਕਰਨ ਲੱਗੀ ਸੀ ਆਪਣੇ ਤੋਂ, ਆਪਣੇ ਕੋਲ ਨਾ ਯੂ ਐਸ ਏ ਤੋਂ ਆਰਡਰ ਆਇਆ ਹੋਇਆ ਭੈਣ ਦੇ ਸੂਟ ਵਰਕ ਵਾਸਤੇ। ਮੈਂ ਕਿਹਾ ਲੈ ਪੁੱਛਾਂ ਵੀਰੇ, ਕਢਾਈ ਹੋ ਗਏ ਸੂਟ ਵੀ, ਫਿਰ ਤੁਸੀਂ ਮੈਨੂੰ ਵੀ ਮਨੀ ਦੱਸ ਦਿਓ ਕਿੰਨੀ ਬਣੀ ਹੈ ਤੇ ਮੈਂ ਤੁਹਾਨੂੰ ਪੇਮੈਂਟ ਪਾ ਦਾਂਗੀ ਤੇ ਤੁਸੀਂ ਮੇਰੇ ਕੋਲ ਭੈਣ ਦੇ ਸੂਟ ਭੇਜ ਦੇਵੋ, ਵੀ ਮੇਰੇ ਤੋਂ ਆ ਤਾਂ ਹੋਣਾ ਨਹੀਂ। ਤੇ ਪਰ ਮੈਂ ਹਜੇ ਉਹਨਾਂ ਨੂੰ ਕਾਲ ਹੀ ਕਰਨ ਲੱਗੀ ਸੀ, ਉਹਨਾਂ ਦਾ ਸਟੇਟਸ ਨਾ ਉੱਪਰ ਹੀ ਆ ਗਿਆ। ਮੈਂ WhatsApp ਕਾਲ ਹੀ ਕਰਦੀ ਹੁੰਦੀ ਆ ਤੇ ਸਟੇਟਸ ਆ ਗਿਆ ਉੱਪਰ। ਪਰ ਸਟੇਟਸ ਦੇ ਉੱਪਰ ਜਦੋਂ ਮੈਂ ਰੀਪ ਲਿਖਿਆ, ਰੀਪ ਲਿਖਿਆ ਦੇਖਿਆ ਤਾਂ ਮਤਲਬ ਕਿ ਵੀਰ ਨੇ ਲਿਖ ਵੀ ਵੀਰ ਨੇ ਸਟੇਟਸ ਲਾਇਆ ਹੋਇਆ ਸੀ, ਲੋ ਜੀ ਅੱਜ ਆਪਣੇ ਵੀਰ ਅੱਜ ਆਪਣੇ ਵਿੱਚ ਜਵੰਦਾ ਵੀਰ ਨਹੀਂ ਰਿਹਾ। ਪਰ ਮੇਰੇ ਹੋਸ਼ ਜਿਹੇ ਉੱਡ ਗਏ, ਯਾਨੀ ਕਿ ਬੰਦੇ ਦੇ ਨਾ ਕਹਿੰਦੇ ਨਹੀਂ ਹੈਗੇ ਪਿੰਜਣੀਆਂ ਦੀ ਨਾ ਜਾਨ ਜਿਹੀ ਨਿਕਲ ਜਾਂਦੀ ਆ। ਪਰ ਸੁਣ ਕੇ ਬਹੁਤ ਹੋਇਆ, ਕਿਉਂਕਿ ਸਾਡੇ ਤੋਂ ਤਾਂ, ਮੇਰੇ ਤੋਂ ਤਾਂ ਕਿਤੇ ਵੀਰ ਬਾਰਾਂ ਤੇਰਾਂ ਸਾਲ ਛੋਟਾ ਸੀ, ਤੇਰਾਂ ਚੌਦਾਂ ਸਾਲ, ਪਰ ਕਿਤੇ ਮੈਂ ਉਦੋਂ ਜਵਾਨ ਹੋ ਰਹੀ ਸੀ, ਵੀਰਾ ਕਹਿੰਦੇ ਨੇ ਉਦੋਂ ਜਨਮ ਲਿਆ ਹੋਣਾ ਉਸ ਮਾਂ ਦੀ ਕੁੱਖੋਂ। ਪਰ ਚਲੋ ਹੈ ਤਾਂ ਭੈਣ ਭਾਈਆਂ ਵਾਲਾ ਹੀ, ਉਹਦਾ ਸਾਡੇ ਪੰਜਾਬ ਦਾ ਹਿੱਸਾ ਸੀ, ਸਾਡਾ ਵੀਰ ਸੀ, ਹਨਾ। ਦੁੱਖ ਬਹੁਤ ਲੱਗਿਆ। ਦੇਖੋ ਨਾ ਵੀ ਦੇਖਿਆ ਹੋਵੇ ਬੰਦਾ ਫੇਸ ਟੂ ਫੇਸ, ਲੇਕਿਨ ਅਸੀਂ ਉਹਨੂੰ ਟੀਵੀ 'ਚ ਤਾਂ ਦੇਖਦੇ ਸੀ। ਮੈਂ ਨਾ ਗਾਣੇ ਬਹੁਤ ਸੁਣਦੀ ਹੁੰਦੀ ਸੀ ਜਦੋਂ ਆਪਾਂ ਘਰ ਦੇ ਕੰਮ ਕਾਰ ਕਰਦੇ ਫਿਰਦੇ ਹਾਂ, ਇੱਕ ਜੁਆਇੰਟ ਫੈਮਿਲੀ ਦੇ ਵਿੱਚ ਹੋਈਏ, ਆਪਣੇ ਘਰ ਦੇ ਵਿੱਚ ਕੋਈ ਪੰਜਾਬੀ ਗਾਣੇ ਸੁਣਦਾ ਹੋਵੇ ਤਾਂ ਆਪਾਂ ਆਪਾਂ ਨੂੰ ਕੰਮ ਕਾਰ ਕਰਦੇ ਸੁਣਦੇ ਹੁੰਦੇ ਸੀ। ਆਪਾਂ ਕਿਸੇ ਵਿਆਹ ਸ਼ਾਦੀ 'ਚ ਜਾਂਦੇ ਹਾਂ, ਉੱਥੇ ਵੀ ਗਾਣੇ ਲੱਗੇ ਹੁੰਦੇ ਆ। ਤੇ ਜਦੋਂ ਇਹਨਾਂ ਦਾ ਧੀਆਂ ਗਾਣਾ ਆਇਆ ਸੀ ਨਾ, ਮੈंने ਉਹ ਸੁਣਿਆ ਤੇ ਉਦੋਂ ਮੈਨੂੰ ਪਤਾ ਚੱਲਿਆ ਵੀ ਇਹਨਾਂ ਦਾ ਨਾਮ ਰਾਜਵੀਰ ਜਵੰਦਾ ਹੈ ਤੇ ਇਹਨਾਂ ਨੇ ਇਹ ਗੀਤ ਗਾਇਆ ਹੋਇਆ, ਕਿਉਂਕਿ ਮੈਂ ਨਾ ਸੰਦੀਪ ਭਾਬੀ ਨੇ ਨਾ ਇੱਕ ਬਹੁਤ ਸੋਹਣਾ ਨਾ ਫਿਰੋਜੀ ਜਿਹੇ ਕਲਰ ਦਾ ਸੂਟ ਪਾਇਆ ਹੋਇਆ, ਉਹਨਾਂ ਨੇ ਆਪਣੇ ਉੱਪਰ ਇਹ ਗੀਤ ਲਾਇਆ ਹੋਇਆ, ਕਿਉਂਕਿ ਉਹਨਾਂ ਦੇ ਵੀ ਮੰਮੀ ਪਾਪਾ ਨਹੀਂ ਨਾ ਹੈਗੇ, ਪਰ ਚਲੋ ਮੇਨ ਤਾਂ ਗੱਲ ਮਾਂ ਦੀ ਹੁੰਦੀ ਹੈ, ਹਨਾ, ਵੀ ਮਾਂ ਨਹੀਂ ਹੈਗੀ ਤੇ ਉਹਨਾਂ ਨੇ ਲਾਇਆ ਹੋਇਆ। ਪਰ ਉਹ ਵੀਡੀਓ ਅੱਜ ਤੋਂ ਮੈਂ ਤਿੰਨ ਸਾਲ ਪਹਿਲਾਂ ਦੇਖੀ ਸੀ, ਹੁਣ ਪੱਚੀ ਚੱਲ ਰਿਹਾ। ਇਹ ਵੀਡੀਓ ਮੈंने ਦੋ ਹਜ਼ਾਰ ਤੇਈ ਦੇ ਵਿੱਚ ਦੇਖੀ ਸੀ। ਤੁਸੀਂ ਵੀ ਸਰਚ ਕਰ ਲਿਓ ਇਹ ਵੀਡੀਓ ਨਾ, ਉਹਨਾਂ ਨੇ ਸ਼ਾਰਟ ਵੀਡੀਓ ਦੋ ਹਜ਼ਾਰ ਤੇਈ ਚ ਪਾਈ ਹੋਈ ਹੈ। ਤੇ ਮੈਂ ਬੈਠੀ ਨਾ ਇਹੀ ਸੁਣੀ ਗਈ, ਮੈਂ ਕਿਹਾ ਹਾਏ, ਮੈंने ਬਹੁਤ ਵਾਰੀ ਉੱਪਰ ਨੀਚੇ ਕਰ ਕਰਕੇ ਦੁਬਾਰਾ ਦੁਬਾਰਾ ਦੇਖੀ, ਮੈਂ ਕਿਹਾ ਹਾਏ ਕਿੰਨਾ ਸੋਹਣਾ ਗੀਤ। ਫਿਰ ਮੈਂ ਆਪਣੀ ਧੀ ਨੂੰ ਆਪਣੇ ਗਲ ਲਾਇਆ, ਮੈਂ ਕਿਹਾ ਹਾਏ ਇਹ ਤਾਂ ਬਹੁਤ ਪਿਆਰਾ ਗੀਤ ਹੈ। ਮੈਂ ਕਿਹਾ ਵੀ ਹਾਏ, ਮੈਂ ਕਿਹਾ ਵੀ ਕਿਵੇਂ ਭੈਣ ਭਾਈਆਂ ਨੇ ਦੇਖ ਲਓ ਉਹ ਕਰਿਆ ਤੇ ਵੀ ਗੀਤ ਗਾਇਆ ਵੀਰ ਨੇ ਤੇ ਧੀਆਂ ਦੇ ਉੱਪਰ ਗਾਇਆ। ਉਹ ਤਾਂ ਹਰ ਇੱਕ ਧੀ ਦੇ ਉੱਪਰ ਹੀ ਲਾਗੂ ਕਰਦਾ, ਭਾਵੇਂ ਕੋਈ ਬਜ਼ੁਰਗ ਹੋ ਜੇ, ਭਾਵੇਂ ਕੋਈ ਹਮ ਉਮਰ ਦੀ ਹੈ, ਭਾਵੇਂ ਮੇਰੇ ਕੋਲ ਕੋਈ ਛੋਟੀ ਹੈ, ਪਰ ਬਹੁਤ ਇਹ ਸਾਰੀਆਂ ਭੈਣਾਂ ਤੇ ਗੀਤ ਲਾਗੂ ਕਰਦਾ। ਪਰ ਸਾਰੇ ਗੀਤ ਨਾ ਅਜਿਹੇ ਗਾ ਗਿਆ ਵੀਰ ਜਿਹੜੇ ਵਾਕਈ ਇੱਕ ਨਾ ਦਿਲ ਦਿਲ ਚੋਂ, ਕਹਿੰਦੇ ਕਾਲਜੇ ਚੋਂ ਇੱਕ ਕੁਛ ਕੱਢਦੀ ਹੁੰਦੀ ਹੈ ਕੋਈ ਚੀਜ਼ ਕਾਲਜੇ ਚੋਂ, ਹਨਾ, ਉਵੇਂ ਦੇ ਗੀਤ ਗਾ ਗਿਆ ਵੀਰੋਂ। ਕਹਿੰਦੇ ਉਹ ਨਾ ਮੌਤ ਦਾ ਨਾ ਪਹਿਲਾਂ ਇਨਸਾਨ ਨੂੰ ਨਾ ਪਤਾ ਚੱਲ ਜਾਂਦਾ। ਉਹ ਐਵੇਂ ਹੀ ਦੁੱਖ ਲੱਗਿਆ ਸੀ ਸਿੱਧੂ ਵੀਰ ਦਾ। ਸਿੱਧੂ ਵੀਰ ਦਾ ਮਰਨੇ ਤੋਂ ਜ਼ਿਆਦਾ ਦੁੱਖ ਲੱਗਿਆ ਸੀ ਮੈਨੂੰ ਭੋਗ ਵਾਲੇ ਦਿਨ, ਜਦੋਂ ਉਹਦੇ ਪਾਪਾ ਨੇ ਭੋਗ ਤੇ ਇੱਕ ਇੱਕ ਅਨਮੋਲ ਬਚਨ ਬੋਲੇ ਸੀ ਤੇ ਉਹ ਆਪਾਂ ਨੇ ਸਾਰਾ ਦੇਖਿਆ, ਦੇਖੀ ਵੀ ਗਏ। ਪਏ ਸੀ ਅਸੀਂ ਤਿੰਨ ਮਾਂ ਪੁੱਤ ਨੇ ਨਾ, ਦੁਪਹਿਰੇ ਨੂੰ ਭੋਗ ਪਿਆ ਸੀ, ਗਰਮੀ ਦਾ ਮਹੀਨਾ ਸੀ, ਆਪਾਂ ਪਏ ਦੇਖੇ ਗਏ। ਆਪਾਂ ਉਦੋਂ ਆਪਣੇ ਘਰ 'ਚ ਰਹਿੰਦੇ ਹੁੰਦੇ ਸੀ ਉੱਧਰ, ਤੇ ਨਾਲ ਬਹੁਤ ਰੋਏ, ਐਵੇਂ ਅੱਖਾਂ 'ਚੋਂ ਹੰਝੂ ਨਿਕਲ ਨਿਕਲ ਕੇ ਮੇਰਾ ਸਿਰਹਾਣਾ ਵੀ ਭਿੱਜ ਗਿਆ ਸੀ ਇਹਨਾਂ ਸਾਈਡਾਂ ਤੋਂ, ਤੇ ਇੰਨਾ ਮਤਲਬ ਕਿ ਭੋਗ ਦੇਖ ਕੇ ਬਹੁਤ ਰੋਏ ਸੀਗੇ। ਤੇ ਚਲੋ ਜੀ, ਹੁਣ ਕਿਆ ਕੁਛ ਨਹੀਂ ਬਣ ਸਕਦਾ ਹੈਗਾ, ਜੋ ਆਇਆ ਉਹਨੇ ਜਾਣਾ, ਲੇਕਿਨ ਕੋਈ ਉਮਰ ਭੋਗ ਜੇ ਨਾ ਉਹਨਾਂ ਦਾ ਦੁੱਖ ਨਹੀਂ ਹੁੰਦਾ ਹੈਗਾ। ਤੇ ਬਾਕੀ ਹੁਣ ਦੇਖੋ ਆਪਣੇ ਜਿਹੜੇ ਪੂਰੀ ਪੂਰਾ ਵਰਲਡ ਜਾਣਦਾ ਆਪਣੇ ਗੁਰੂ ਹੈ ਪ੍ਰੇਮਾਨੰਦ ਜੀ ਮਹਾਰਾਜ ਜੀ, ਆਪਣੇ ਸਨਾਤਨ ਧਰਮ ਦੇ ਬਹੁਤ ਵੱਡੇ ਗੁਰੂ ਨੇ, ਬਹੁਤ ਵੱਡੇ ਇੰਨੇ ਮਾਨਵੀ ਯੋਗ ਗੁਰੂ ਨੇ, ਪੂਜਨੀय ਯੋਗ ਨੇ, ਜਿਨ੍ਹਾਂ ਨੂੰ ਸਵੇਰੇ ਉੱਠ ਕੇ ਆਪਾਂ ਜਿਨ੍ਹਾਂ ਦਾ ਚਿਹਰਾ ਦੇਖਦੇ ਆ, ਹਨਾ, ਉਹ ਗੁਰੂ ਨੇ। ਤੇ ਉਹ ਹੋਸਪਿਟਲ ਦੇ ਵਿੱਚ ਦਾਖਲ ਹੈ। ਤੁਹਾਨੂੰ ਸਭ ਨੂੰ ਪਤਾ ਕਿ ਵੀ ਬਾਬਾ ਜੀ ਦੀਆਂ ਕਿਡਨੀਆਂ ਦੋਨੋਂ ਫੇਲ ਹੈ, ਹੈ ਨਹੀਂ ਗੀਆਂ। ਤੇ ਪਰ ਇੱਕ ਲੇਖੇ ਉਹ ਗੁਰੂ ਹੈ, ਦੁੱਖ ਉਹਨਾਂ ਦਾ ਬਹੁਤ ਆਉਂਦਾ ਕਿਉਂਕਿ ਉਹ ਸਾਨੂੰ ਇੱਕ ਨੇਕ ਰਸਤੇ ਤੇ ਪਾਉਂਦੇ ਸੀ। ਮੈਂ ਬਹੁਤ ਵਚਨ ਸੁਣਦੀ ਹਾਂ ਉਹਨਾਂ ਦੇ ਜਦੋਂ ਵੀ ਮੈਨੂੰ ਟਾਈਮ ਲੱਗਦਾ। ਤੇ ਪਰ ਇੱਕ ਦੁੱਖ ਇਹ ਹੈ ਕਿ ਉਹਨਾਂ ਨੇ ਉਮਰ ਵੀ, ਉਹਨਾਂ ਦੀ ਉਮਰ ਹੋ ਗਈ ਹੈ ਤੇ ਸਾਡੇ ਕੋਲ ਉਹਨਾਂ ਦੇ ਬਹੁਤ ਬਚਨ ਪਏ ਨੇ। ਪਰ ਇਹ ਵੀਰ ਦਾ ਕਹਿੰਦੇ ਨੇ ਕਿੰਨਾ ਦੁੱਖ ਉਸ ਬਾਬੇ ਨਾਲ ਵੀ ਵੱਧ ਦੁੱਖ ਹੈ, ਹਨਾ। ਬਾਬੇ ਦਾ ਵੀ ਬਹੁਤ ਦੁੱਖ ਹੈ ਕਿ ਬਾਬਾ ਜੀ ਸਾਡੇ ਚੋਂ ਅਗਰ ਕੁਝ ਹੋ ਗਿਆ ਤਾਂ ਚਲੇ ਜਾਣਗੇ, ਲੇਕਿਨ ਉਹ ਗੁਰੂ ਹੈ, ਆਪਾਂ ਕਦੇ ਨਹੀਂ ਭੁੱਲਾਂਗੇ। ਇਹ ਇੱਕ ਵੀਰ ਹੈ ਜਿਹਦੇ ਗੀਤ ਸਦਾ ਸਦਾਈ, ਪਹਿਲਾਂ ਚਮਕੀਲੇ ਦੇ ਵੀ ਆਪਾਂ ਸੁਣਦੇ ਸੀ ਉਦੋਂ, ਚਲੋ ਆਪਣੇ ਵੀ ਆਪਾਂ ਬਹੁਤ ਛੋਟੇ ਸੀ, ਤੇ ਜਦੋਂ ਚਮਕੀਲਾ ਵੀਰ ਗਿਆ ਸੀ, ਫਿਰ ਸਿੱਧੂ ਮੂਸੇਵਾਲਾ ਵੀਰ ਗਿਆ। ਪਰ ਇਹ ਸਾਲ ਇੰਨਾ ਭਾਰੀ ਹੈ, ਇੰਨਾ ਭਾਰੀ ਹੋਇਆ। ਪਹਿਲਾਂ ਦੇਖੋ ਇੱਥੇ ਮੋਹਾਲੀ ਦੇ ਕੋਲ ਕਿਹੜਾ ਪਿੰਡ ਹੈ, ਸੁਹਾਣਾ, ਉੱਥੇ ਬਿਲਡਿੰਗ ਗਿਰੀ, ਉੱਥੇ ਮੁੰਡਾ ਤੇ ਇੱਕ ਕੁੜੀ ਮਰੇ। ਕੁੜੀ ਨੀਚੇ ਆਪਣੀ ਬਿਲਡਿੰਗ ਉਹਦੇ ਵਿੱਚ ਸੀ ਤੇ ਉੱਪਰ ਮੁੰਡਾ ਜਿੰਮ ਕਰ ਰਿਹਾ ਸੀ। ਉਹ ਦੋ ਉੱਥੇ ਮੌਤਾਂ ਹੋਈਆਂ, ਦੋ ਬੰਦਿਆਂ ਦੇ ਨਾਲੇ ਬਿਲਡਿੰਗ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਜੀ ਇਹ ਪੁਲਵਾਮਾ ਹਮਲਾ ਹੋਇਆ।
ਨਹੀਂ, ਪਹਿਲਗਾਮ।
ਹਾਂ, ਪਹਿਲਗਾਮ, ਸੌਰੀ। ਫਿਰ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਕਹਿੰਦੇ ਨੇ ਸਤਾਈ ਪਤਾ ਨਹੀਂ ਅਠਾਈ ਮੌਤਾਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਛੱਬੀ ਭੈਣਾਂ ਵਿਧਵਾ ਹੋਈਆਂ ਸੀ। ਪਰਮਾਤਮਾ ਇਹੋ ਜਿਹਾ ਕਦੇ ਕਿਸੇ ਨਾਲ ਨਾ ਕਰੇ। ਤੇ ਉਸ ਤੋਂ ਬਾਅਦ ਫਿਰ ਹੋਇਆ ਜੀ ਥੋੜ੍ਹੇ ਦਿਨਾਂ ਬਾਅਦ ਅਹਿਮਦਾਬਾਦ ਦੇ ਵਿੱਚ ਐਰੋਪਲੇਨ ਕ੍ਰੈਸ਼ ਹੋਇਆ, ਤੇ ਜਿਹੜਾ ਕ੍ਰੈਸ਼ ਹੋਇਆ ਹੋਇਆ ਤੇ ਜਿੱਥੇ ਜਿਹੜੀ ਹੋਸਪਿਟਲ ਦੇ ਵਿੱਚੋਂ ਜਾ ਕੇ ਵੱਜੇ, ਉੱਥੇ ਡਾਕਟਰ ਖਾਣਾ ਖਾਣ ਲੱਗੇ ਸੀ। ਹਾਲੇ ਤਾਂ ਕਹਿੰਦੇ ਉਹਨਾਂ ਡਾਕਟਰਾਂ ਨੇ ਸੁਣਨੇ ਦੇ ਵਿੱਚ ਆਇਆ ਸੀ, ਕਹਿੰਦੇ ਪਹਿਲੀਆਂ ਹਜੇ ਤਾਂ ਖਾਣਾ ਖਾਣ ਬੈਠੇ ਹੀ ਸੀਗੇ, ਪਰ ਉਹ ਗਏ। ਉਸ ਤੋਂ ਬਾਅਦ ਫਿਰ ਕਿੰਨੇ, ਫਿਰ ਦੇਖੋ ਕਿੰਨੇ ਛੋਟੇ ਛੋਟੇ, ਹਾਂ, ਫਿਰ ਆਪਣੇ ਜਸਵਿੰਦਰ ਭੱਲਾ ਜੀ ਆਪਣੇ ਚੋਂ ਗਏ, ਹਨਾ।
ਜਸਵਿੰਦਰ ਜੀ।
ਕਿੰਨੀ ਕਾਮੇਡੀ ਫਿਲਮ ਹੁੰਦੀ ਸੀ ਜੇ ਆਪਾਂ ਕਈ ਵਾਰੀ ਘਰਾਂ ਦੇ ਵਿੱਚ ਕੋਈ ਤਣਾਅ ਦੇ ਵਿੱਚ ਬੈਠੇ ਹਾਂ, ਉਹ ਪਿਕਚਰ ਆਪਾਂ ਦੇਖ ਰਹੇ ਹਾਂ, ਫਿਲਮ ਦੇਖ ਰਹੇ ਹਾਂ।
ਫਿਰ ਗੁਰਦਾਸਪੁਰ ਛੋਟਾ ਸਾ ਬੱਚਾ ਨਹੀਂ, ਹੁਸ਼ਿਆਰਪੁਰ।
ਹਾਂ, ਫਿਰ ਇੱਕ ਭਈਏ ਨੇ ਇੱਕ ਬੱਚਾ ਮਾਰਿਆ। ਕਿੰਨੇ ਹੀ ਇੱਕ ਤੋਂ ਇੱਕ ਖਬਰ, ਇੱਕ ਤੋਂ ਇੱਕ ਖਬਰ। ਪਰ ਇਹ ਬਹੁਤ ਛੋਟਾ ਸੀ ਸਾਡਾ ਜਵੰਦਾ ਵੀਰ, ਬਹੁਤ ਛੋਟਾ ਸੀ, ਬਹੁਤ ਜ਼ਿਆਦਾ ਛੋਟਾ ਸੀ, ਤੇ ਇੱਕ ਧੀ ਨੂੰ ਕਹਿੰਦੇ ਨੇ ਆਪਣੀ ਨੂੰ ਛੱਡ ਗਿਆ, ਨਿਸ਼ਾਨੀ ਛੱਡ ਗਿਆ ਉਸ ਮਾਂ ਦੇ ਕੋਲ ਤੇ ਉਸ ਆਪਣੀ ਘਰ ਵਾਲੀ ਦੇ ਕੋਲ, ਜੋ ਵਿਚਾਰੀ ਉਹਦੇ ਲੜ ਲੱਗੀ। ਤੇ ਡੰਗ ਗਿਆ ਵੀਰ ਆਪਣੀ ਘਰ ਵਾਲੀ ਨੂੰ ਡੰਗ ਗਿਆ, ਆਪਣੀ ਮਾਂ ਨੂੰ ਡੰਗ ਮਾਰ ਗਿਆ। ਚਲੋ ਜੀ, ਹੁਣ ਕੁਛ ਨਹੀਂ ਕਹਿ ਸਕਦੇ, ਪਰ ਬੋਲਿਆ ਨਹੀਂ ਜਾਂਦਾ ਹੈਗਾ ਜੀ, ਕਿਉਂਕਿ ਲੱਤਾਂ ਦੀ ਨਾ ਜਾਨ ਨਿਕਲ ਜਾਂਦੀ। ਜਦੋਂ ਕਿ ਨਾ ਛੋਟੀ ਉਮਰ ਹੁੰਦੀ ਆ ਬੰਦੇ ਦੀ, ਉਦੋਂ ਉਹਨੂੰ ਘੱਟ ਦੁੱਖਾਂ ਦਾ ਪਤਾ ਹੁੰਦਾ, ਉਹ ਕਹਿ ਦਿੰਦਾ ਹਾਏ। ਜਦੋਂ ਉਮਰ ਚਾਲੀ, ਪੰਤਾਲੀ, ਪੰਜਾਹ ਦੇ ਨੇੜੇ ਲੱਗਣ ਲੱਗ ਜਾਂਦੀ ਹੁੰਦੀ ਨਾ, ਉਦੋਂ ਬਹੁਤ ਦੁੱਖ ਹੁੰਦਾ। ਉਦੋਂ ਕਹਿੰਦਾ ਦੁੱਖ ਆਪਣੇ ਪਹਿਲਾਂ ਯਾਦ ਆ ਜਾਂਦੇ ਨੇ, ਹਨਾ। ਬਾਕੀ ਇੱਕ ਗੱਲ ਹੋਰ ਹੈ ਜੀ, ਚਾਹੇ ਕੋਈ ਸਿੱਖ ਧਰਮ ਹੈ, ਚਾਹੇ ਕੋਈ ਮੁਸਲਮਾਨ ਧਰਮ ਹੈ, ਚਾਹੇ ਕੋਈ ਹਿੰਦੂ ਧਰਮ ਹੈ, ਕੋਈ ਵੀ ਆ, ਪਾਠ ਪੂਜਾ ਚੰਗੀ ਤਰ੍ਹਾਂ ਕਰਿਆ ਕਰੋ। ਕੋਈ ਵੀ ਹੈ ਜੀ, ਪਾਠ ਪੂਜਾ ਚੰਗੀ ਤਰ੍ਹਾਂ ਕਰਿਓ। ਹੋ ਸਕਦਾ ਰੁਪਈਏ ਦਾ, ਦੋ ਰੁਪਈਏ ਦਾ, ਪੰਜਾਹ ਰੁਪਈਏ ਦਾ ਕੋਈ ਦਾਨ ਪੁੰਨ ਜ਼ਰੂਰ ਕਰਿਆ ਕਰੋ। ਇਹ ਵੀਰ ਦੇ ਅੱਗੇ ਦੇਖੋ ਸਾਂਢ ਆਏ ਨੇ, ਝੋਟੇ ਜਾਂ ਸਾਂਢ, ਹਨਾ, ਉਹ ਚੀਜ਼ ਆਈ ਹੈ, ਸਭ ਨੂੰ ਪਤਾ ਹੈ, ਤੇ ਉਹਦੇ ਵਿੱਚ ਵੱਜੀਆਂ। ਇਹ ਪਤਾ ਨਹੀਂ ਕਿਹੜਾ ਗ੍ਰਹਿ ਵੀਰ ਦੇ ਮੂਹਰੇ ਆਇਆ ਤੇ ਵੀਰ ਦੀ ਜਾਨ ਲੈ ਗਿਆ। ਪਰ ਕਹਿੰਦੇ ਨੇ ਛਾਤੀ ਤੇ ਰੱਖ ਕੇ ਨਾ ਪੈਰ ਤਿਉਹਾਰਾਂ ਦੇ ਵਿੱਚ ਫੇਰ ਆਉਂਦਾ ਹੁੰਦਾ। ਤਿਉਹਾਰ ਨਾ ਛਾਤੀ, ਬੰਦੇ ਦੀ ਛਾਤੀ ਤੇ ਪੈਰ ਰੱਖ ਕੇ ਆਉਂਦੇ ਨੇ। ਤਾਂ ਹੀ ਕਹਿੰਦੇ ਵੀ ਹਰ ਇੱਕ ਘਰ ਦੇ ਵਿੱਚ, ਪਰ ਹੁਣ ਕਾਹਦੇ ਤਿਉਹਾਰ ਰਹਿ ਗਏ ਜੀ, ਸਮੇਂ ਦੇ ਨਾਲ ਤਿਉਹਾਰ ਵੀ ਬੀਤ ਗਏ।
ਚਲੋ ਜੀ, ਬਲੌਗ ਬਹੁਤ ਲੰਬਾ ਹੋ ਗਿਆ। ਵੀਰ ਦੀਆਂ ਗੱਲਾਂ ਸਦਾਈ ਸਦਾਈ ਰਹਿ ਗਈਆਂ, ਜਿਵੇਂ ਸਿੱਧੂ ਵੀਰ ਦੀਆਂ ਗੱਲਾਂ ਰਹਿ ਗਈਆਂ, ਉਵੇਂ ਇਸ ਵੀਰ ਦੀਆਂ ਰਹਿ ਗਈਆਂ। ਤੇ ਇਹ ਨਾ ਕਦੇ ਵੀ ਘਾਟਾ ਪੂਰਾ ਹੋਣ ਵਾਲਾ, ਕਦੇ ਘਾਟਾ ਪੂਰਾ ਨਹੀਂ ਹੋਏਗਾ। ਇਹ ਉਹ ਘਾਟਾ ਹੋ ਗਿਆ ਅੱਜ ਆਪਣੇ ਪੰਜਾਬ ਦੇ ਵਿੱਚ, ਜਿਹੜਾ ਕੱਟੇਗਾ ਉਹ ਉਹਨੂੰ ਪਤਾ, ਸਾਡੀਆਂ ਗੱਲਾਂ ਨੇ, ਠੀਕ ਹੈ ਜੀ। ਬਾਕੀ ਚਲੋ ਜੀ, ਦੁੱਖ ਬਹੁਤ ਲੱਗਿਆ, ਸਵੇਰ ਦਾ ਦੁੱਖ ਬਹੁਤ ਜ਼ਿਆਦਾ ਲੱਗਿਆ। ਚਲੋ ਜੀ, ਅੱਜ ਦਾ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਵੀਰ ਦੀ ਆਤਮਾ ਨੂੰ ਸ਼ਾਂਤੀ ਦੇਵੇ ਭਗਵਾਨ, ਉਹਨਾਂ ਦੀ ਜੋਤ ਤਾਂ ਕਦੋਂ ਦੀ ਲੇਖੇ ਜੋਖੇ ਲੱਗੀ ਹੋਈ ਆ। ਬਾਕੀ ਚਲੋ ਜੀ, ਕੱਲ੍ਹ ਨੂੰ ਵੀਰ ਦਾ ਸੰਸਕਾਰ ਹੈ ਤੇ ਦੇਖਾਂਗੇ ਆਪਾਂ ਵੀ ਆਪਣੇ ਮੋਬਾਈਲ ਦੇ ਵਿੱਚ, ਟੀਵੀ ਤਾਂ ਸਾਡੇ ਕੋਲ ਹੈ ਨਹੀਂ, ਅਸੀਂ ਮੋਬਾਈਲ ਦੇ ਵਿੱਚ ਦੇਖਾਂਗੇ ਨਿਊਜ਼, ਫਿਰ ਕਰਾਂਗੇ ਹਨਾ, ਦੇਖੀ ਦੇਖਾਂਗੇ, ਨਾਲੇ ਦੋ ਅੱਖਾਂ 'ਚੋਂ ਪਾਣੀ ਦੇ ਹੰਝੂ ਵੀ ਆਣਗੇ। ਤੇ ਬਸ ਉਹ ਕੁਛ ਨਹੀਂ ਬਣ ਸਕਦਾ ਹੈਗਾ, ਬਸ ਇੱਕ ਐਂ ਵੀ ਦੁੱਖ ਹੁੰਦਾ ਤੇ ਦੁੱਖ ਨੂੰ ਇੱਕ ਦੂਜੇ ਨਾਲ ਸਾਂਝਾ ਕਰਾਂਗੇ ਤਾਂ ਮਨ ਦੇ ਹੌਲੇ ਹੋਣਗੇ। ਪਰ ਉਸ ਮਾਂ ਨੂੰ ਪੁੱਛੋ ਜਿਹਨੂੰ ਕਦੇ ਕੋਈ ਰਾਤ ਨਹੀਂ ਉਹ ਵੀਰ ਦਿਖੇਗਾ, ਉਹ ਰਾਤਾਂ ਕਿਵੇਂ ਕੱਟੇਗੀ, ਅੱਗੇ ਸਰਦੀ ਦੀਆਂ ਰਾਤਾਂ ਆਉਣਗੀਆਂ, ਕਿਵੇਂ ਉਹਦੀ ਘਰ ਵਾਲੀ ਕੱਟੇਗੀ।
मम्मी थी उनकी? मम्मी है उनकी? है मम्मी?
ਹਾਂ ਪੁੱਤ, ਮੰਮੀ ਹੈਗੇ, ਪਾਪਾ ਨਹੀਂ ਹੈਗੇ। ਖਬਰਾਂ 'ਚ ਸੁਣਦਾ ਕਿਹੜਾ ਪਿੰਡ ਆ? ਕੋਨਾ, ਪਤਾ ਨਹੀਂ ਪੋਨਾ, ਪੋਨਾ ਪੋਨਾ ਪਿੰਡ ਆ ਜਗਰਾਵਾਂ ਦੇ ਕੋਲ।
दो लड़कियां, पता नहीं दो लड़कियां।
ਜਗਰਾਵਾਂ ਕਿਹੜਾ ਦੂਰ ਆਪਣੇ ਤੋਂ ਆ, ਹਾਂ ਦੋ ਢਾਈ ਘੰਟਿਆਂ ਦਾ ਰਸਤਾ ਹੈ।
चिट्टा सा हाउस है।
ਚਲੋ ਚਲੋ ਜੀ, ਜੈ ਸ਼੍ਰੀ ਕ੍ਰਿਸ਼ਨਾ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
गया था मैं एक बारी।